ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ 'ਚ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਗੋਰੇ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਬਾਈ ਦੀਆਂ ਅੱਗੇ ਵੀ ਦੋ ਤਿੰਨ ਵੀਡੀਓ ਆਪਾਂ ਬਣਾਈਆਂ। ਵਧੀਆ ਬਾਪਾਈ ਦਾ ਸਾਫ ਸੁਥਰਾ ਕੰਮ ਆ ਤੇ ਅੱਜ ਵੀ ਬਹੁਤ ਚੰਗੇ ਨਗ ਆ। ਬਾਈ ਤੋਂ ਪੂਰੀ ਡਿਟੇਲ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਆਪਣੇ ਫੋਲੋ ਕਰ ਲਓ। ਬਾਕੀ ਗਾਵਾਂ ਪ੍ਰਤੀ ਪੂਰੀ ਡਿਟੇਲ ਆਪਾਂ ਲੈਂਦੇ ਆ ਬਾਈ ਤੋਂ, ਕਰਾਉਂਦੇ ਆ ਤੁਹਾਡੀ ਗੱਲਬਾਤ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ, ਕਰਾਉਂਦੇ ਆ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਹੋਰ ਠੀਕ ਆ ਬਾਈ?
ਹਾਂ ਜੀ ਹਾਂ, ਬਹੁਤ ਵਧੀਆ।
ਬਾਈ ਆਪਣਾ ਨਾਂ ਤੇ ਪਿੰਡ ਦਾ ਨਾਂ ਦੱਸੋ।
ਨਾਮ ਗੁਰਪ੍ਰੀਤ ਸਿੰਘ ਜੀ, ਗੁਰਾ ਕਹਿੰਦੇ ਆ, ਤੇ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ,
ਠੀਕ ਹੈ ਜੀ। ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ, ਨੇੜੇ ਭਗਤਾ ਭਾਈ ਹੈ ਨਾ।
ਤਹਿਸੀਲ ਬਾਘਾ ਪੁਰਾਣਾ, ਹਾਂ ਨੇੜੇ ਭਗਤਾ ਬਾਈ।
ਤੇ ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਹਾਂਜੀ, ਠੀਕ ਹੈ ਜੀ। ਤੇ ਜਿਹੜੀ ਅੱਜ ਦੀ ਵੀਡੀਓ 'ਚ ਬਾਈ ਆਪਣੇ ਕੋਲ ਕਿੰਨੇ ਨਗ ਆ?
ਇਹ ਦੋ ਨਗ ਜੀ।
ਦੋ ਨਗ ਆ ਜਾਣੀ ਕਿ। ਠੀਕ ਆ। ਬਾਈ ਕੋਲੇ ਗਾਵਾਂ ਤਾਂ ਚਾਰ ਪੰਜ ਆ ਤੇ ਪਰ ਕੁਛ ਪਸ਼ੂ ਹਜੇ ਕੱਚੇ ਆ। ਜਿਹੜੇ ਪਸ਼ੂ ਹਾਜ਼ਰ ਆਪਾਂ ਉਹਨਾਂ ਦੀ ਡਿਟੇਲ ਲੈਂਦੇ ਆ। ਆ ਬਹੁਤ ਸੋਹਣੀ ਗਾਂ ਬਾਈ, ਉੱਚੇ ਲੰਮੇ ਕੱਦ ਕਾਠ ਦੀ, ਇਹਦਾ ਕੀ ਰਿਕਾਰਡ ਆ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਸੂਗੀ ਜੀ।
ਠੀਕ ਹੈ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਹਫਤਾ ਲੈ ਜੂਗੀ ਜੀ।
ਹਫ਼ਤਾ ਲੈ ਜੂਗੀ।
ਹਾਂ ਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ? ਪਿਛਲੇ ਸੂਏ ਕਿੰਨਾ ਕੁ ਦਿੱਤਾ ਦੁੱਧ?
ਇਹਨੇ ਦਿੱਤਾ ਅਠਾਈ ਕਿਲੋ ਤੇ ਦੇਊਗੀ ਬੱਤੀ ਤੇਤੀ ਕਿਲੋ ਦੁੱਧ ਇਸ ਹਾਂ ਦੇਣ ਵਾਲਾ ਜਾਣੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ ਇੱਕ ਹਫ਼ਤੇ ਦੀ ਕੱਚੀ ਆ ਬਾਈ, ਖੋਲ ਲਓ ਤੋਰਾ ਵਿਖਾ ਦਈਏ। ਤੇ ਅਠਾਈ ਤੀਹ ਕਿਲੋ ਬਾਈ ਕਹਿੰਦਾ ਵੀ ਪਲੂਨ ਦਾ ਦੁੱਧ ਦਿੱਤਾ, ਦੂਜਾ ਸੂਆ ਸੂੰਦੀ ਆ। ਬਹੁਤ ਵਧੀਆ ਬਾਡੀ weight ਆ ਤੇ ਰੰਗ ਰੂਪ ਦੀ ਬਹੁਤ ਸੋਹਣੀ ਆ, ਜਾਂ ਚੰਗੀ ਜਾਤ ਨਸਲ ਆ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ। ਬਾਕੀ ਰੰਗ ਪ੍ਰਿੰਟ ਤੇ ਕੱਦ ਕਾਠ ਵੱਡੇ ਕੱਦ ਕਾਠ ਦੀ ਆ, ਛੋਟੀ ਨਾ ਕੋਈ ਭਰਾ ਸਮਝੇ। ਹਜੇ ਇੱਕ ਹਫ਼ਤੇ ਦੀ ਕੱਚੀ ਹੈ ਤੇ ਲੇਵੇ ਦੀ ਢਿੱਲ ਦੱਸਦੀ ਆ। ਬਾਕੀ ਅੱਗੇ ਪਿੱਛੇ ਦਾ ਲੇਵਾ ਤੇ ਥਣ ਥੁਣ ਕਿਆ ਬਾਤਾਂ ਹੀ ਆ। ਲੇਵੇ ਤੇ ਨਾੜਾਂ ਕਰੋ ਚੈੱਕ, ਦੋਨੇ ਪਾਸਿਆਂ ਨੂੰ ਉਂਗਲਾਂ ਵਰਗੀਆਂ ਮੋਟੀਆਂ ਮੋਟੀਆਂ ਨਾੜਾਂ, ਜਿਵੇਂ ਸ਼ਾਲ ਤੇ ਕਢਾਈ ਕੱਢੀ ਹੁੰਦੀ ਆ, ਇਸ ਤਰ੍ਹਾਂ ਦੀਆਂ ਨਾੜਾਂ ਲੇਵੇ ਤੇ। ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਆ। ਇਸ ਪਾਸੇ ਵੀ ਨਾੜਾਂ ਕਰੋ ਚੈੱਕ, ਕੱਲਾ ਕੱਲਾ ਥਣ ਆ ਪੀੜ੍ਹੀ ਦੇ ਪਾਵਿਆਂ ਵਰਗਾ। ਬਾਕੀ ਇੱਕ ਹਫ਼ਤੇ ਦੀ ਕੱਚੀ ਆ ਤੇ ਦੱਸਣ ਬਾਈ ਦੇ ਦੱਸਣ ਮੁਤਾਬਕ ਵੀ ਇੱਕ ਹਫ਼ਤਾ ਹਜੇ ਲੈ ਜੂਗੀ ਤੇ ਅਠਾਈ ਤੀਹ ਕਿਲੋ ਦੁੱਧ ਬਾਈ ਕਹਿੰਦਾ ਵੀ ਪਲੂਨ ਦਾ ਦਿੱਤਾ ਹੋਇਆ। ਬਾਕੀ ਲੇਵੇ ਦੀ ਬਹੁਤ ਸਾਫ਼ ਸੁਥਰੀ ਆ, ਚੰਗੇ ਰੰਗ ਰੂਪ ਦੀ ਵਹਿੜ ਆ, ਬਹੁਤ ਵਧੀਆ ਉੱਚਾ ਲੰਮਾ ਕੱਦ ਕਾਠ ਆ ਤੇ ਸੀਲ ਠੰਡੀ ਆ ਬਾਈ ਊਂ।
ਹਾਂ ਜੀ, ਪੂਰੀ ਸੀਲ ਠੰਡੀ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ, ਜਿਵੇਂ ਮਰਜ਼ੀ ਕਰੀ ਜਾਓ।
ਠੀਕ ਠੀਕ ਆ। ਬਾਕੀ ਲੇਵੇ ਦੀ ਢਿੱਲ ਢੁੱਲ ਬਹੁਤ ਪਈ ਆ, ਹਜੇ ਤਾਂ ਬਹੁਤ ਤਿਆਰ ਹੋਣਾ ਵਹਿੜ ਨੇ। ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ ਇੱਕ ਬੱਤੀ ਹੈ ਜੀ।
ਇੱਕ ਲੱਖ ਬੱਤੀ ਹਜ਼ਾਰ ਰੁਪਈਆ।
ਹਾਂ
ਬਾਕੀ ਮਾਨਤਾਨ ਹੋ ਜੂ ਜੀ।
ਹਾਂ ਜੀ, ਹੋਈ।
ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਬਾਈ ਕਹਿੰਦਾ ਡਿਮਾਂਡ ਕਰਦੇ ਆ। ਤੀਹ ਬੱਤੀ ਕਿਲੋ ਦੁੱਧ ਬਾਈ ਦੇ ਦੱਸਣ ਮੁਤਾਬਕ ਵੀ ਪਾ ਦੂਗੀ। ਬਾਕੀ ਵਹਿੜ ਦਾ ਕੱਦ ਕਾਠ ਤੇ ਲੰਬੇਲ ਬੂਲ ਦੀ ਬਹੁਤ ਲੰਬੀ ਹੈ।
ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਜਿਹੜੀ ਦੋ ਨੰਬਰ ਤੇ ਬਾਈ ਬੈਠ ਦਿੰਦੀ ਹੈ, ਬਹੁਤ ਵੱਡੇ ਕੱਦ ਕਾਠ ਦੀ, ਇਹ ਕਿੰਨਾ ਸੂਆ?
ਇਹ ਪਹਿਲਾ ਸੂਆ ਜੀ, ਪਲੂਣ।
ਪਲੂਣ।
ਹਾਂ ਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਇਹ ਤਾਂ ਵੀਰੇ ਜੇ ਕੋਈ ਸੇਵਾ ਵਾਲਾ ਬੰਦਾ ਹੋ, ਸਤਾਈ ਅਠਾਈ ਕਿਲੋ ਦੇਊਗੀ।
ਠੀਕ ਹੈ ਜੀ, ਦੇ ਵੀ ਦਊ, ਸਹੀ ਗੱਲ ਆ ਬਾਈ।
ਇਹ ਨਾ ਲਾਈ ਆ ਹਜੇ ਲਿਆ ਕੇ।
ਠੀਕ ਹੈ, ਕਿੰਨੇ ਕੁ ਦਿਨ ਪਏ ਇਹਦੇ?
ਇਹ ਤਾਂ ਲੈ ਜੂ ਬਈ ਹਫਤਾ ਤੋਂ।
ਹਫਤਾ ਲਈ ਲਿਆਓ ਬਾਈ, ਖੋਲ ਲਓ ਫਿਰ, ਤੋਰਾ ਵਿਖਾਈਏ। ਪਲੂਣ ਆ, ਬਾਈ ਕਹਿੰਦਾ ਵੀ ਚਾਰ ਦੰਦ ਆ ਤੇ ਇੱਕ ਹਫਤੇ ਦੀ ਕੱਚੀ ਆ। ਬਾਕੀ ਲੇਵਾ ਫਿਟਨੈਸ ਵਾਲਾ ਲੇਵਾ, ਕੱਲਾ ਕੱਲਾ ਥਣ ਆ, ਸੋਹਣਾ ਨਿਖੜਮਾ। ਬਾਕੀ ਕੱਦ ਕਾਠ ਦੀ ਬਹੁਤ ਵੱਡੀ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ, ਰੰਗ ਰੂਪ ਬਹੁਤ ਚੰਗਾ ਤੇ ਵੱਡਾ ਕੱਦ ਕਾਠ ਆ। ਲੇਵਾ ਦੇਖੋ ਜੀ, ਪੱਟਾਂ ਦੇ ਸੰਨ ਵਾਲਾ ਲੇਵਾ ਐ ਪੂਰਾ ਚੌੜਾ ਤੇ ਜਮਾਂ ਫਿਰ ਬਿਲਕੁਲ ਫਿਕਸ ਲੇਵੇ ਦੀ ਆ। ਕੱਲਾ ਕੱਲਾ ਥਣ ਆ, ਸੋਹਣਾ ਨਿਖੜਮਾ, ਹੱਥ ਦੀ ਚਵਾਈ ਵਾਲਾ। ਦੇਖ ਕਰੋ ਚੈੱਕ ਇੱਧਰ, ਬਾਡੀ weight ਬਹੁਤ ਸੋਹਣਾ, ਬੇਲ ਬੂਲ ਦੀ ਬਹੁਤ ਲੰਬੀ ਆ ਤੇ ਥਣ ਥੁਣ ਬਹੁਤ ਸੋਹਣਾ, ਕੱਲਾ ਕੱਲਾ ਥਣ ਆ। ਤੇ ਸੀਲ ਠੰਡੀ ਆ ਬਾਈ ਊਂ?
ਹਾਂ ਜੀ, ਪੂਰਾ ਹੱਥ ਬਣਾਉਂਦੀ।
ਠੀਕ ਹੈ, ਬਾਈ ਕਹਿੰਦਾ ਵੀ ਪੂਰੀ ਸੀਲ ਠੰਡੀ ਆ, ਕੋਈ ਐਂ ਨਹੀਂ ਲੱਤਾਂ ਛੜਾਂ ਵਾਲੀ ਨਹੀਂ ਤੇ ਬ- ਪੂਰੇ ਵਧੀਆ ਕੱਦ ਕਾਠ ਦੀ ਆ, ਵੱਡੇ ਕੱਦ ਕਾਠ ਦੀ ਆ। ਤੇ ਕਿੰਨਾ ਕੁ ਪਾ ਦੂ ਦੁੱਧ ਬਾਈ ਤੇਰੇ ਹਿਸਾਬ ਨਾਲ?
ਪਾ ਦੂ ਬਾਈ ਸਤਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ ਬਾਈ ਕਹਿੰਦਾ ਵੀ ਦੁੱਧ ਪਾ ਦੂਗੀ, ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਸੀਲ ਠੰਡੀ।
ਨਾਲ ਖੜੀ ਬਾਈ ਮਾੜਾ ਜਿਹਾ, ਬਾਈ ਦੇ ਮੋਢੇ ਮੋਢੇ ਤੱਕ ਆਉਂਦੀ ਹੈ ਬੈੜ, ਬਹੁਤ ਵਧੀਆ ਕੱਦ ਕਾਠ ਦੀ ਬੈੜ ਹੈ ਤੇ ਚੰਗਾ ਦੁੱਧ ਪਾ ਦੂਗੀ। ਤੇ ਵੇਖੋ ਜੀ, ਬੇਲ ਬੂਲ ਦੀ ਬਹੁਤ ਸੋਹਣੀ ਆ, ਲੰਬੀ ਬੇਲ ਆ ਤੇ ਚੰਗੇ ਦੁੱਧ ਵਾਲੀ ਆ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦਾ ਇੱਕ ਪੰਜ ਰਹੂਗਾ ਜੀ।
ਇੱਕ ਪੰਜ ਵਿੱਚ ਮਾੜਾ ਮੋਟਾ ਮਾਨਤਾਨ ਕਰਿਆ।
ਹੋਊਗਾ ਜੀ।
ਠੀਕ ਹੈ ਜੀ। ਤੇ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ ਆ, ਪਹਿਲਾ ਸੂਆ, ਚਾਰ ਦੰਦ ਵੈੜ ਆ, ਸਤਾਈ ਅਠਾਈ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਸੋਹਣਾ ਬਾਡੀ weight ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੈੜ ਆ। ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇੱਕ ਬਾਈ ਕੋਲੇ ਹੋਰ ਆ, ਬਾਈ ਕਹਿੰਦਾ ਆਪਾਂ ਦਿਖਾਉਂਦੇ ਆ, ਛੋਟੇ ਪੜਤੇ ਦੀ ਆ। ਕੋਈ ਭਰਾ ਹੁੰਦਾ ਘਰੇ ਦੁੱਧ ਪੀਣ ਵਾਲਾ, ਹਿਸਾਬ ਦੇ ਪੈਸੇ ਲਾਉਣੇ ਹੁੰਦੇ ਜਿਹੜੇ ਵੀਰ ਭਾਈ ਨੇ। ਬਾਈ ਇਹਦੀ ਕੀ ਡਿਟੇਲ ਆ ਸਿੰਗਾਂ ਵਾਲੀ ਦੀ?
ਇਹ ਦੁੱਧ ਦੇਊਗੀ ਬਾਈ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦਊਗੀ।
ਹਾਂ ਜੀ, ਹਾਂ।
ਤੇ ਕਿ ਸੂਆ ਕਹਿੰਦਾ ਮੈਂ ਬਾਈ ਇਹ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਦੰਦਾਂ ਦੰਦ ਤਾਂ ਨਹੀਂ ਦੇਖੇ ਹੋਣੇ ਬਾਈ?
ਦੰਦ ਪੂਰੇ ਹੀ ਹੋਣਗੇ।
ਪੂਰੇ ਹੋਣਗੇ। ਤੇ ਛੋਟਾ ਛੋਟਾ ਸਿੰਗ ਆ, ਚਾਰ ਚਾਰ ਉਂਗਲਾਂ ਦਾ। ਹਜੇ ਇੱਕ ਹਫ਼ਤੇ ਦੀ ਬਾਈ ਕਹਿੰਦਾ ਇਹ ਵੀ ਕੱਚੀ ਆ। ਬਾਈ ਕੋਲੇ ਸਾਰੇ ਵੇਚਣ ਵਾਲੇ ਭਰਾ ਹੀ ਆਉਂਦੇ ਆ, ਸੇਲ ਪਰਚੇਜ ਵਾਲੇ ਵੀਰ ਹੀ ਇਹ ਤੋਂ ਬਾਈ ਤੋਂ ਖਰੀਦਦੇ ਆ ਮਾਲ। ਵਧੀਆ ਸਾਫ ਸੁਥਰਾ ਹੁੰਦਾ ਬਾਈ ਦਾ ਮਾਲ, ਤਾਂ ਕਰਕੇ ਬਾਈ ਕੋਲੇ ਜਿੰਨੇ ਪਸ਼ੂ ਆ ਸਾਰੇ ਗੱਭਣ ਆ। ਗਾਂ ਦੀ ਗਾਂ ਵੀਰ ਭਰਾ ਖਰੀਦੀ ਜਾਂਦੇ। ਤੇ ਲੇਵੇ ਦੀ ਢਿੱਲ ਢੁੱਲ ਕਰੋ ਚੈੱਕ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ। ਸੀਲ ਠੰਡੀ ਆ ਬਾਈ?
ਪੂਰੀ ਠੰਡੇ ਆ।
ਤੇ ਸੋਹਣਾ ਥਣ ਆ, ਕੱਲਾ ਕੱਲਾ ਥਣ ਲੱਗਿਆ, ਚੰਗੇ ਰੰਗ ਪ੍ਰਿੰਟ ਦੀ ਆ, ਜਾਤ ਨਸਲ ਵਾਲੀ ਆ ਤੇ ਕੱਲਾ ਸਿੰਗ ਹੀ ਸਿੰਗ ਆ ਛੋਟਾ ਛੋਟਾ। ਤੇ ਬਾਈ ਇਹਦਾ ਮੁੱਲ ਫਿਰ ਕੀ ਆ, ਡਿਮਾਂਡ?
ਇਹਦਾ ਪੰਜਾਹ ਜੀ।
ਇਹਦਾ ਪੰਜਾਹ?
ਹਾਂ ਜੀ।
ਵਿੱਚੋਂ ਮਾਨਤਾਨ ਹੋ ਜੂ?
ਹਾਂ ਜੀ, ਹੋ ਜੂ।
ਬਾਈ ਕਹਿੰਦਾ ਵੀ ਪੰਜਾਹ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਮਾਲਕ ਨਾਲ ਵੈੜ ਤੇ ਚੰਗੇ ਰੰਗ ਰੂਪ ਦੀ ਆ, ਵਧੀਆ ਜਾਤ ਨਸਲ ਵਾਲੀ ਆ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜਿਸ ਵੀ ਵੀਰ ਭਾਈ ਦੇ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਵੇ, ਆਪਦੀ ਤਸੱਲੀ ਨਿਰਖ ਪਰਖ ਕਰਕੇ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਆ। ਮਿਲਦੇ ਆ ਅਗਲੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।